ਸਤਿ ਸ਼੍ਰੀ ਅਕਾਲ ਜੀ। ਇੱਧਰ ਕੱਦੂ ਨੂੰ ਅੱਜ ਮਿੱਟੀ ਲੱਗ ਰਹੀ ਹੈ ਜੀ, ਤੇ ਇੱਧਰ ਮਿੱਟੀ ਲਾਉਣ ਦੀ ਜ਼ਰੂਰਤ ਪਈ ਨਹੀਂ ਹੈਗੀ, ਕਿਉਂਕਿ ਇਹਨਾਂ ਦਾ ਜਿਹੜਾ ਫੈਲਾਅ ਹੈ ਉਹ ਜ਼ਿਆਦਾ ਹੋ ਚੁੱਕਾ ਸੀ ਤੇ ਮਿੱਟੀ ਲਾਉਣ ਦੇ ਵਿੱਚ ਥੋੜ੍ਹੀ ਸਮੱਸਿਆ ਆਊਗੀ, ਇਸ ਲਈ ਇਹਨਾਂ ਨੂੰ ਥੋੜ੍ਹੀ ਜ਼ਰੂਰਤ ਵੀ ਘੱਟ ਹੈ ਜੀ। ਦੇਖੋ, ਤੇ ਨਾਲ ਹੁਣ ਜਿਹੜੀਆਂ ਵੇਲਾਂ ਵੀ ਨੇ ਮਿੱਟੀ ਦੇ ਜਕੜ ਚੁੱਕੀਆਂ ਨੇ, ਇਸ ਲਈ ਇਹਨਾਂ ਨੂੰ ਲੋੜ ਵੀ ਨਹੀਂ ਹੈਗੀ ਹੁਣ ਮਿੱਟੀ ਲਗਾਉਣ ਦੀ ਜੀ। ਇੱਧਰ ਲਾ ਚੁੱਕੇ ਹਾਂ ਜੀ ਆਪਾਂ ਬਤਾਊਆਂ ਨੂੰ ਮਿੱਟੀ ਜੀ। ਦੇਖੋ ਜੀ, ਕਰੋ ਚੈੱਕ ਬਤਾਊਂ। ਹੁਣ ਤਕਰੀਬਨ ਆਪਾਂ ਨੇ ਜਿਹੜੀ ਫਸਲ ਪਿਆਜ਼ਾਂ ਦੇ ਵਿੱਚ ਲਗਾਈ ਹੋਈ ਸੀਗੀ, ਜੋ ਬਤਾਊਂ ਸੀਗੇ, ਰਾਮ ਤੋਰੀ ਸੀਗੀ ਤੇ ਕੱਦੂ ਦੇ ਵੇਲਾਂ ਸੀਗੀਆਂ, ਇਹ ਤਕਰੀਬਨ ਤਿੰਨੋਂ ਹੁਣ ਇਹਨਾਂ ਦਾ ਜਿਹੜਾ ਸਮਝ ਲਓ ਫਸਟ ਲੈਵਲ ਆ ਜੀ, ਉਹ ਕੰਪਲੀਟ ਹੋ ਚੁੱਕਿਆ। ਇਹਨਾਂ ਦੇ ਵਿੱਚ ਗੜਾਈ ਵੀ ਹੋ ਗਈ ਆ, ਮਿੱਟੀ ਵੀ ਲੱਗ ਗਈ ਆ, ਤੇ ਹੁਣ ਜਿਹੜੀ ਤੜਾਈ ਆ ਉਹ ਸ਼ੁਰੂ ਹੋ ਜਾਏਗੀ। ਸਤਿ ਸ਼੍ਰੀ ਅਕਾਲ।